ਉਹ ਟਾਈਮ ਸੀਗਾ ਜਿਹੜਾ ਸਿਕੰਦਰ ਦੁਨੀਆ ਨੂੰ ਜਿੱਤਣ ਵਾਸਤੇ ਆਇਆ ਸੀਗਾ ਤੇ ਉਹ ਇੱਥੇ ਆਣ ਕੇ ਰੁਕ ਗਿਆ ਤੇ ਉਹਦਾ ਹਿਆ ਨਹੀਂ ਪਿਆ ਕਿ ਬਿਆਸਾ ਨੂੰ ਕ੍ਰਾਸ ਕਰ ਜਵੇ, ਤੇ ਉਸੇ ਦਰਿਆ ਨੂੰ ਸੰਗਤਾਂ ਨੇ ਅੱਜ ਮੱਥਾ ਲਾ ਲਿਆ, ਉਹਦਾ ਮੂੰਹ ਆ ਦੂਜੇ ਪਾਸੇ ਅੱਜ ਮੋੜ ਕੇ ਦੱਸ ਦਿੱਤਾ। ਸੰਗਤਾਂ ਦੀਆਂ ਅਰਦਾਸਾਂ ਸਭ ਤੋਂ ਵੱਡੀਆਂ ਵਾ।
ਤੇ ਲਗਭਗ 300-400 ਕਿੱਲਾ ਜ਼ਮੀਨ ਜਿਹੜੀ ਆ ਉਹ ਖਰਾਬ ਹੋ ਗਈ ਆ, ਜਿਹਦੇ ਵਿੱਚ ਦਰਿਆ ਵਗਣ ਲੱਗ ਪਿਆ। ਚੰਗੀਆਂ ਭਲੀਆਂ ਫਸਲਾਂ ਤੇ ਲਹਿਲਾਉਂਦੀਆਂ ਫਸਲਾਂ ਦੇ ਵਿੱਚ ਦੀ ਦਰਿਆ ਹੋ ਗਿਆ ਵਾ।
ਜੀ
ਜੋ ਸਾਡੇ ਕੋਲ ਪੋਸੀਬਲ ਹੋ ਸਕਦਾ ਉਹ ਕਰਦੇ ਹਾਂ।
ਜੀ, ਹਾਂ, ਸਭ ਤੋਂ ਵਧੀਆ
ਹੋਣ ਨੂੰ ਤੇ ਚਲੋ ਇਹ ਪੱਥਰ ਨਾਲ ਕੰਮ ਹੋਵੇ ਤੇ ਸਭ ਤੋਂ ਵਧੀਆ, ਪਰ ਸਾਡੀ ਪੱਥਰ ਅਸੀਂ ਕਿੱਦਾਂ ਲਿਆ ਸਕਦੇ? 5-6 ਲੱਖ ਰੁਪਈਏ ਦਾ ਖਰਚਾ ਤੇ ਸਾਡਾ ਇੱਥੇ ਰੋਜ਼ ਦਾ।
ਪਿਛਲੀ ਵਾਰ 23 ਚ ਵੀ ਇੱਥੋਂ ਟੁੱਟ ਗਿਆ ਸੀ ਉਦੋਂ ਉਦੋਂ ਲਾ ਲਾ ਕੇ ਸੰਗਤਾਂ ਦੇ ਬੰਨ੍ਹਤਾ ਸੀ ਤੇ ਬਾਅਦ 'ਚ ਇਹ ਵੀ ਜਾਊਗਾ।
ਜੀ।
ਬਾਝਣ ਨਹੀਂ ਰਹਿੰਦਾ, ਮਹਾਂਪੁਰਖਾਂ ਦੀ ਕਿਰਪਾ ਨਾਲ ਬਾਅਦ ਜਾਣਾ, ਸੰਗਤਾਂ ਦੀ ਕਿਰਪਾ ਨਾਲ ਬਾਅਦ ਜਾਣਾ, ਸੰਗਤਾਂ ਸਾਥ ਮੇਰਾ ਦੇ ਦੇ ਰਹੀ।
ਪਿਆਰੇ ਦੋਸਤੋ, ਸਤਿ ਸ਼੍ਰੀ ਅਕਾਲ। Sultanpur Lodhi ਦਾ ਉਹ ਇਲਾਕਾ ਜਿੱਥੇ ਹੜ੍ਹ ਆਇਆ ਸੀ, ਬਾਊਪੁਰ ਦੇ ਨਾਮ ਨਾਲ ਇਹ ਇਲਾਕਾ ਮਸ਼ਹੂਰ ਹੋਇਆ। ਤਕਰੀਬਨ 16-17 ਪਿੰਡ ਨੇ। ਹੜ੍ਹ ਆਏ ਨੂੰ ਅੱਜ ਤੋਂ 3-4 ਦਿਨ ਬਾਅਦ 3 ਮਹੀਨੇ ਪੂਰੇ ਹੋ ਜਾਣੇ ਨੇ, ਪਰ ਇਹ ਇਲਾਕਾ ਹਜੇ ਵੀ ਉਹਨਾਂ ਸਥਿਤੀਆਂ ਨਾਲ ਜੂਝ ਰਿਹਾ। ਸਾਡੀ ਡਿਊਟੀ ਅੱਜ ਜਿਹੜੀ ਸੀਗੀ ਉਹ ਫਿਰ ਲਾਈ ਹੈ ਗੁਰੂ ਨਾਨਕ ਸਿੱਖ ਗੁਰਦੁਆਰਾ ਕੈਨਕਰੋ ਰੋਡ ਵੋਲਵਰਹੈਂਪਟਨ ਦੀ ਜਿਹੜੀ ਪ੍ਰਬੰਧਕ ਕਮੇਟੀ ਹੈ, ਉਹਨਾਂ ਵੱਲੋਂ ਡਿਊਟੀ ਲੱਗੀ ਕਿ ਉੱਥੇ ਫਿਰ ਜਾ ਕੇ ਆਓ। ਔਰ ਸਾਨੂੰ ਲੈ ਕੇ ਆਉਣ ਵਾਲੇ ਸਰਦਾਰ ਪੂਰਨ ਸਿੰਘ ਜੀ ਤੇ ਸਰਦਾਰ ਕੁਲਦੀਪ ਸਿੰਘ ਜੀ ਨੇ। ਔਰ ਆਪਾਂ ਇੱਥੇ ਆ ਕੇ ਅੱਜ ਦੇਖਾਂਗੇ ਵੀ ਇੱਥੇ ਇਹਨਾਂ ਦਾ ਕੰਮ ਕਿੱਥੇ ਕੁ ਚੱਲ ਰਿਹਾ, ਕੌਣ-ਕੌਣ ਸੇਵਾ ਕਰ ਰਿਹਾ, ਕਿਹੜੀ ਸੇਵਾ ਚੱਲ ਰਹੀ ਆ ਤੇ ਹੁਣ ਕੰਮ ਕਿੰਨਾ ਕੁ ਰਹਿੰਦਾ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਡਾ ਸ਼ੁਭ ਨਾਮ ਜ਼ਰੂਰ ਦੱਸ ਦਿਓ ਤੇ ਆਪਣਾ ਪਿੰਡ ਦੱਸ ਦਿਓ ਜੀ।
ਮੇਰਾ ਨਾਮ ਗੁਰਮੀਤ ਸਿੰਘ ਆ ਜੀ, ਗੁਰਮੀਤ ਸਿੰਘ ਸਰਪੰਚ ਪਿੰਡ ਬਾਊਪੁਰ ਜਦੀਦ, ਤਹਿਸੀਲ sultanpur lodhi.
ਜੀ ਠੀਕ ਹੈ ਜੀ। ਬਾਈ ਜੀ, ਆਪਾਂ ਹੁਣ ਜਿਹੜਾ ਕੰਮ ਆ ਉਹ ਕਿਸ ਸਥਿਤੀ 'ਚ ਆ, ਇਹ ਦੱਸਣ ਤੋਂ ਪਹਿਲਾਂ ਆਪਾਂ ਇੱਕ ਵਾਰ ਫਿਰ ਸੰਗਤ ਨੂੰ ਦੱਸੀਏ ਵੀ ਜਿਹੜੀ ਸਮੱਸਿਆ ਸੀਗੀ ਉਹ ਤੁਹਾਡੀ ਕੀ ਸੀ, ਕਿਉਂਕਿ ਹੁਣ ਆਪਾਂ ਉਸ ਬੰਨ੍ਹ ਤੇ ਖੜੇ ਆ ਜਿਸ ਬੰਨ੍ਹ ਨੂੰ ਤੁਸੀਂ ਬੰਨ੍ਹ ਰਹੇ ਆ। ਆ ਦੋਨਾਂ ਨੂੰ ਅਟੈਚ ਕਰ ਰਹੇ, ਮਾੜਾ ਜਿਹਾ ਇੱਧਰ ਨੂੰ ਦੱਸੀਏ ਜੀ।
ਹਾਂਜੀ,
ਆ ਜਾਓ। ਹਾਂਜੀ, ਆ ਜਾਓ ਜੀ।
ਸਮੱਸਿਆ ਸਾਡੀ ਇਹ 3 ਮਹੀਨੇ, ਜਿੱਦਾਂ ਤੁਸੀਂ ਪਹਿਲਾਂ ਦੱਸ ਕੇ ਟਾਈਮ ਵੀ ਲਗਭਗ 3 ਮਹੀਨੇ ਹੋਣ ਵਾਲੇ ਆ ਪਾਣੀ ਆਏ ਨੂੰ।
ਜੀ। ਹੂੰ।
ਸਮੱਸਿਆ ਸਾਡੀ ਇਹ ਹੋਈ, ਜਿਹੜਾ ਦਰਿਆ ਦੇ ਵਿੱਚ ਆ ਤੁਸੀਂ ਸਾਹਮਣੇ ਵੇਖ ਰਹੇ ਮਸ਼ੀਨਾਂ ਲੱਗੀਆਂ, ਸਰਕਾਰ ਨੇ ਕੋਈ ਇਹਦੀ ਡੀਸੈਲਟਿੰਗ ਨਹੀਂ ਕੀਤੀ, ਇਹਦੀ ਸਫਾਈ ਨਹੀਂ ਕੀਤੀ ਹੁਣ ਤੱਕ ਕਦੀ।
ਜੀ ਜੀ। ਹੂੰ।
ਇਹਦੇ ਕਰਕੇ ਜਿਹੜਾ ਪਾਣੀ ਆਇਆ ਸੀ ਉਹ ਸਾਰਾ ਬਾਹਰ ਆ ਕੇ ਆ ਬੰਨ੍ਹ ਟੁੱਟ ਕੇ ਸਾਡੇ ਇਲਾਕੇ ਦਾ ਕਾਫੀ ਭਾਰੀ ਨੁਕਸਾਨ ਹੋਇਆ।
ਹੂੰ।
ਜਿੱਥੇ ਤੁਸੀਂ ਵੇਖ ਰਹੇ ਹੋ ਲੇਬਰ ਲੱਗੀ, ਇੱਥੇ 9-10 ਘਰ ਜਿਹੜੇ ਬਿਲਕੁਲ ਬਰਬਾਦ ਹੋ ਚੁੱਕੇ ਬੰਨ੍ਹ ਟੁੱਟਣ ਨਾਲ।
ਜੀ
ਤੇ ਲਗਭਗ 300-400 ਕਿੱਲਾ ਜ਼ਮੀਨ ਜਿਹੜੀ ਆ ਉਹ ਖਰਾਬ ਹੋ ਗਈ ਆ, ਜਿਹਦੇ ਵਿੱਚ ਦਰਿਆ ਵਗਣ ਲੱਗ ਪਿਆ। ਚੰਗੀਆਂ ਭਲੀਆਂ ਫਸਲਾਂ ਤੇ ਲਹਿਲਾਉਂਦੀਆਂ ਫਸਲਾਂ ਦੇ ਵਿੱਚ ਦੀ ਦਰਿਆ ਹੋ ਗਿਆ ਵਾ।
ਜੀ। ਹੂੰ।
ਤੇ 500-400 ਕਿੱਲਾ ਜਿਹੜਾ ਰੇਤਾ ਦਾ ਪੈ ਕੇ ਤੇ ਜ਼ਮੀਨਾਂ ਖਰਾਬ ਹੋ ਚੁੱਕੀਆਂ।
ਹਲਾ ਹਾਂਜੀ, ਇੱਧਰੋਂ,
ਦਰਿਆ ਇਧਰੋਂ ਆ ਰਿਹਾ ਹਨਾ, ਆਹ ਵਾਲੇ ਪਾਸਿਓਂ। ਪਹਿਲਾਂ ਇਹ ਆਉਂਦਾ ਆਉਂਦਾ ਇਸ ਤਰ੍ਹਾਂ ਇੱਧਰ ਨੂੰ ਹੀ ਜਾਂਦਾ ਸੀ।
ਹਾਂਜੀ ਹਾਂਜੀ,
ਹਾਂਜੀ, ਇੱਧਰ ਨੂੰ ਹੀ ਜਾਂਦਾ ਸੀਗਾ।
ਇੱਧਰ ਨੂੰ ਜਾਂਦਾ ਸੀ। ਅਸਲੀ ਰਸਤਾ ਇਹਦਾ ਉਹ ਜਿੱਥੇ ਮਸ਼ੀਨਾਂ ਲੱਗੀਆਂ ਤੁਸੀਂ ਵੇਖ ਰਹੇ ਹੋ, ਅਸਲੀ ਰਸਤਾ ਇਹਦਾ ਉਹ ਬੰਦ ਕਰਕੇ ਤੇ ਇੱਧਰਲੀ ਸਾਈਡ ਨੂੰ ਇਹਨੇ ਆਪਣਾ ਨਵਾਂ ਰਸਤਾ ਬਣਾ ਲਿਆ, ਜਿਹੜਾ ਕਿ ਹੁਣ
ਠੀਕ ਆ, ਇੱਧਰ ਉਹੀ ਸੀਗਾ, ਇੱਧਰ ਨੂੰ ਸੀਗਾ। ਠੀਕ ਆ। ਅੱਛਾ ਜੀ, ਇੱਧਰ ਨੂੰ ਬੰਨ ਆ ਜਾਣੀ ਬੰਨ ਸੀਗਾ, ਇਸ ਬੰਨ ਨੂੰ ਇਹਨਾਂ ਨੇ ਤੋੜਤਾ ਦਰਿਆ ਨੇ।
ਇਹ ਬੰਨ ਸੀਗਾ, ਇਹ ਬੰਨ ਟੁੱਟ ਕੇ ਹਾਂਜੀ।
ਅੱਛਾ, ਆ ਫਿਰ ਆਪਾਂ ਦੱਸਿਆ ਸੀ ਅੱਗੇ ਵੀ।
ਹੁਣ ਜਿਹੜਾ ਵੀ ਇਹ ਚੰਗੇ ਭਲੇ ਘਰ ਸੀਗੇ ਇੱਥੇ, ਜ਼ਮੀਨਾਂ ਸੀ ਜਿਹੜੀਆਂ ਸਾਰੀਆਂ ਅੰਦਰ ਰਾਮਪੁਰ ਗੋਰਾ, ਜਿੱਥੇ ਆਪਾਂ ਖੜੇ ਆ ਰਾਮਪੁਰ ਗੋਰਾ।
ਹਾਂ, ਰਾਮਪੁਰ ਗੌਰਾ ਪਿੰਡ ਸ਼ਾਇਦ ਇਹ ਇੱਥੇ ਹੈਗਾ। ਅੱਛਾ ਜੀ, ਇਹ ਸਾਰਾ ਢਾਹ ਦਿੱਤਾ ਸੀ ਇਹਨੇ, ਢਾਹ ਦਿੱਤਾ
ਹਾਂਜੀ, ਸਾਰਾ ਢਾਹ ਤਾ ਹੈ। ਹਾਲਾਤ ਇੱਥੇ ਵੀ ਬਹੁਤ ਵੱਡਾ ਕੰਮ ਆ, ਬਹੁਤ ਵੱਡਾ ਕਾਰਜ ਆ, ਜਿਹੜਾ ਕਿ ਸਾਰੀ ਹਿੰਦੁਸਤਾਨ ਦੀ ਸਾਰੀ ਸੰਗਤ, ਸਾਰੇ ਪੰਜਾਬ ਦੀ ਸੰਗਤ ਦੇ ਸਹਿਯੋਗ ਨਾਲ ਇਹ ਕਾਰਜ ਚੱਲ ਰਿਹਾ।
ਜੀ।
ਇਹਦੇ 'ਚ ਕੋਈ ਕਿਸੇ ਸਰਕਾਰ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ, ਨਾ ਕੋਈ ਸਾਡੀ ਕਿਸੇ ਨੇ ਇੱਥੇ ਪੁੱਛਗਿੱਛ ਕੀਤੀ ਆ।
ਅੱਛਾ, ਹੁਣ ਤੁਸੀਂ ਜੀ
ਮਹਾਂਪੁਰਸ਼ ਸਰਹਾਲੀ ਸਾਹਿਬ ਵਾਲੇ ਬਾਬਾ ਸੁੱਖਾ ਸਿੰਘ ਜੀ ਅਤੇ ਸਾਡੀ ਸਾਰੀ ਸੰਗਤ ਇਲਾਕੇ ਦੀ ਅਤੇ ਸਾਰੇ ਪੰਜਾਬ ਦੀ ਸੰਗਤ ਦੇ, ਜੋ ਸੰਗਤ ਨੇ ਤੇਲ ਮਾਇਆ ਸੰਗਤ ਨੂੰ ਸਾਨੂੰ ਇੱਥੇ ਭੇਜੀ ਪਿੰਡ ਨੂੰ, ਕਮੇਟੀ ਨੂੰ, ਉਹਦੇ ਸਹਿਯੋਗ ਨਾਲ ਸਾਰੀ ਮਸ਼ੀਨਰੀ ਚੱਲ ਰਹੀ ਹੈ।
ਜੀ ਹੂੰ ਹੂੰ
ਦੋ ਮਸ਼ੀਨਾਂ ਰਾਣੇ ਇੰਦਰ ਪ੍ਰਤਾਪ ਦੀ ਸਹਿਯੋਗ ਨਾਲ ਚੱਲ ਰਹੀਆਂ, ਕੁਛ ਉਹਨਾਂ ਦੀ ਮਸ਼ੀਨਰੀ ਹੈ ਨਾਲ, ਆਪ ਸਭ ਸੰਗਤ ਦੇ ਸਹਿਯੋਗ ਨਾਲ ਵੱਜ ਰਿਹਾ।
ਹੂੰ ਹੂੰ ਬਾਈ, ਜਿਹੜਾ ਤੁਸੀਂ ਇਹ ਬੰਨਣਾ ਸ਼ੁਰੂ ਕਰਦੇ, ਇਧਰੋਂ ਬੰਨਣਾ ਸ਼ੁਰੂ ਕਰਦੇ, ਇੱਕ ਤੁਸੀਂ ਇਸ ਕੋਨੇ ਤੋਂ ਲੱਗਦੇ ਆ, ਇਸ ਤੁਸੀਂ ਇੱਕ ਤੁਸੀਂ ਉਹ ਪਰਲੇ ਬੰਨੇ ਤੋਂ ਲੱਗਦੇ ਆ, ਹਨਾ?
ਹਾਂਜੀ, ਉਸ ਕੋਨੇ ਤੋਂ ਲੱਗੇ। ਬਿਲਕੁਲ ਜੀ, ਬਿਲਕੁਲ
ਦੋ ਪਾਸਿਆਂ ਤੋਂ ਤੁਸੀਂ ਲੱਗੇ ਸੀਗੇ।
ਬਿਲਕੁਲ ਜੀ।
ਕਿੰਨੇ ਦਿਨ ਹੋ ਗਏ ਅੱਜ ਸੇਵਾ ਚੱਲਦੀ ਨੂੰ?
ਲਗਭਗ ਇੱਥੇ 1.5 ਮਹੀਨੇ ਦੇ ਲਗਭਗ ਹੋ ਗਿਆ ਜੀ ਘਰ ਚ।
ਦਿਨ ਰਾਤ ਹੀ ਸੇਵਾ ਚੱਲੀ ਜਾਂਦੀ ਹੈ।
ਹਾਂਜੀ, ਚੱਲਦੀ ਹੈ ਜੀ।
ਤੁਹਾਨੂੰ ਲੱਗਦਾ ਵੀ ਇਹ ਇੱਕ ਪੋਸੀਬਲ ਕੰਮ ਹੈ?
ਹੋਰ ਸਾਡੇ ਕੋਲ ਚਾਰਾ ਕੋਈ ਨਹੀਂ ਹੈਗਾ ਜੀ। ਹੁਣ ਸਾਡਾ ਇਲਾਕਾ ਬਰਬਾਦ ਹੋਣ ਡਿਆ ਸਾਰਾ, ਇਹਨੂੰ ਅੱਖਾਂ ਨਾਲ ਕਿੰਨਾ ਕੁ ਚਿਰ ਵੇਖੀ ਜਾਈਏ ਬਰਬਾਦ ਨੂੰ?
ਜੀ। ਹਾਂਜੀ ਹਾਂਜੀ।
ਕੁਛ ਨਾ ਕੁਛ ਚਾਰਾ ਤਾਂ ਕਰਨਾ ਪਊਗਾ ਨਾ ਜੀ। ਕੋਈ ਮਤਲਬ ਕਿ ਗੌਰਮੈਂਟ ਸਭ ਫੇਲ ਹੈ ਜੀ, ਕੋਈ ਨਹੀਂ ਕੁਛ ਕਰ ਰਿਹਾ ਇੱਥੇ ਆਣ ਕੇ।
ਹੂੰ ਹੂੰ
ਪਰ ਅਸੀਂ ਹੁਣ ਆਪਦੀਆਂ ਅੱਖਾਂ ਨਾਲ ਆਪਦਾ ਇਲਾਕਾ ਬਰਬਾਦ ਹੁੰਦਾ ਕਿੱਦਾਂ ਵੇਖੀਏ?
ਅੱਛਾ, ਪਹਿਲਾਂ ਮੈਨੂੰ ਇਹ ਸਮਝਾਓ ਵੀ ਆਹ ਹੁਣ ਰੇਤ ਆ, ਤੁਸੀਂ ਇਹ ਕੀ ਕਰ ਰਹੇ ਹੋ?
ਹਾਂਜੀ
ਬੋਰੇ ਭਰ ਰਹੇ ਹੋ?
ਹਾਂਜੀ, ਇਹ ਬੋਰੇ ਭਰ ਕੇ ਕਰੇਟ ਪਾ ਕੇ ਇਹਦੇ ਟਿੱਪਿੰਗ ਕਰਕੇ ਅੱਗੇ ਨੂੰ ਬੰਨ੍ਹ ਬੰਨ੍ਹਦੇ ਜਾ ਰਹੇ ਹਾਂ, ਕਿਉਂਕਿ ਦਰਿਆ ਹੀ ਸਾਰਾ ਇੱਕ ਬੰਨੇ ਨੂੰ ਘੁੰਮਿਆ ਪਿਆ ਵਾ।
ਜੀ ਜੀ। ਹਾਂ ਬਾਈ, ਪਰ
ਦਰਿਆ ਨੂੰ ਚੇਂਜ ਕਰਨਾ ਜਿਹੜਾ ਇਸੇ ਤਰੀਕੇ ਨਾਲ ਹੀ ਹੋ ਸਕਦਾ।
ਇੱਕ ਦੋ ਚੀਜ਼ਾਂ ਮੈਂ, ਚਲੋ ਇਹ ਤੁਸੀਂ ਕਰ ਰਹੇ ਆ, ਤੁਹਾਨੂੰ ਪਹਿਲੇ ਨੰਬਰ ਤੇ ਮੇਰਾ ਇਹ ਸਵਾਲ ਆ ਵੀ ਕੀ ਇਹ ਜਿਹੜਾ ਤੁਸੀਂ ਰੇਤ ਨਾਲ ਇਦਾਂ ਬੋਰੇ ਭਰ ਰਹੇ ਆ, ਇਹ ਸੇਫ ਹੈਗਾ ਤੁਹਾਨੂੰ ਲੱਗਦਾ?
ਹਾਂਜੀ,
ਤੁਹਾਨੂੰ ਨਹੀਂ ਲੱਗਦਾ ਵੀ ਥੋੜਾ ਕੱਚਾ ਕੰਮ ਹੈ?
ਇਹ ਬੋਰੇ ਜੋ ਸਾਡੇ ਕੋਲ ਪੋਸੀਬਲ ਹੋ ਸਕਦਾ ਉਹ ਕਰਦੇ ਹਾਂ।
ਜੀ
ਹੋਣ ਨੂੰ ਤੇ ਚਲੋ ਇਹ ਪੱਥਰ ਨਾਲ ਕੰਮ ਹੋਵੇ ਤੇ ਸਭ ਤੋਂ ਵਧੀਆ, ਪਰ ਸਾਡੀ ਪੱਥਰ ਅਸੀਂ ਕਿੱਦਾਂ ਲਿਆ ਸਕਦੇ?
ਹਾਂ, ਸਭ ਤੋਂ ਵਧੀਆ।
5-6 ਲੱਖ ਰੁਪਈਏ ਦਾ ਖਰਚਾ ਤੇ ਸਾਡਾ ਇੱਥੇ ਰੋਜ਼ ਦਾ ਵਾ, ਜਿਹੜਾ ਕਿ ਅਸੀਂ ਸਾਨੂੰ ਲੱਗਦਾ ਕਿ ਇੰਨੇ ਕੁ ਨਾਲ ਹੀ ਅਸੀਂ ਇਹਨੂੰ ਬੰਨ੍ਹ ਲਈਏ ਤੇ ਬੜੀ ਸ਼ਾਬਾਸ਼ ਹੈ ਸਾਡੀ।
ਹੂੰ
ਇਹ ਕਰੋੜਾਂ ਦੇ ਪ੍ਰੋਜੈਕਟ ਆ, ਗੌਰਮੈਂਟ ਲੈਵਲ ਦੇ ਕੰਮ ਆ।
ਨਹੀਂ, ਬਿਲਕੁਲ ਬਿਲਕੁਲ
ਸੰਗਤ ਨੇ ਚਲੋ ਬਹੁਤ ਵੱਡਾ ਸਾਥ ਦਿੱਤਾ ਕਰਕੇ ਤੇ ਇਹ ਵੱਜ ਰਿਹਾ ਵਾ, ਨਹੀਂ ਤੇ ਇਹ ਵੀ ਨਹੀਂ ਵੱਜਣਾ। ਤੇ ਸਾਡਾ ਸਾਰਾ ਏਰੀਆ ਜਿਹੜਾ ਬਾਕੀ ਵੀ ਜਿੱਦਾਂ 10 ਘਰ ਰੁੜ ਗਏ ਆ, ਬਾਕੀ ਵੀ ਸਹੀ ਜਿਹੇ ਸਾਰੇ ਰੁੜ ਜਾਣੇ।
ਠੀਕ ਆ। ਇਹ ਬਾਈ ਜੀ ਬੰਦੇ ਕਿੰਨੇ ਕੁ ਲੱਗੇ ਇੱਥੇ? ਲੇਬਰ ਦੇ ਬੰਦੇ ਕਿੰਨੇ ਆ ਦਿਹਾੜੀ ਦੇ ਲੱਗੇ?
ਇਹ ਲਗਭਗ ਇੱਧਰਲੇ ਬੰਨੇ 80-85 ਬੰਦੇ ਇੱਧਰ ਲੱਗੇ ਆ ਜੀ, ਇੰਨੇ ਕਿ 70 75 ਬੰਦੇ ਪਰਲੀ ਸਾਈਡ ਲੱਗੇ ਆ।
ਉਹ ਪਰਲੇ ਬੰਨੇ।
ਹਾਂਜੀ, 200 ਬੰਦਾ ਕੰਮ ਕਰ ਰਿਹਾ। ਇਹਨੂੰ ਅਸੀਂ ਹੋਰ ਵੀ ਡਬਲ ਕਰਨ ਦੀ ਕੋਸ਼ਿਸ਼ ਕਰਦੇ ਆ ਕਿ 200 ਦੀ ਜਗ੍ਹਾ 400 ਬੰਦਾ ਹੋ ਜੇ ਤਾਂ ਕਿ 24 ਘੰਟੇ ਕੰਮ ਚੱਲੇ।
ਆਜ ਇਧਰੋਂ ਹੁਣ ਜੋੜ ਕੇ ਉਹ ਪਰੇ ਜੋੜਨਾ ਆ।
ਹਾਂਜੀ ਜ਼ਰੂਰ।
ਉਧਰੋਂ ਵੀ ਇਦਾਂ ਹੀ ਬੰਨ ਲੱਗਦਾ ਆ ਰਿਹਾ ਹਨਾ?
ਹਾਂਜੀ, ਇੱਦਾਂ ਲੱਗਦਾ ਰਿਹਾ ਜੀ।
ਠੀਕ ਆ। ਇੱਕ ਗੱਲ ਦੀ ਹੈਰਾਨੀ ਆ ਕਿ ਤੁਹਾਡੇ ਕੋਲ ਸਰਕਾਰ ਵੱਲੋਂ ਕੋਈ ਹੈਲਪ ਨਹੀਂ ਆਈ?
ਨਹੀਂ, ਕੋਈ ਹੈਲਪ ਨਹੀਂ, ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ।
ਕੋਈ ਨਹੀਂ ਆਈ?
ਜਦੋਂ ਫਲੱਡ ਆਇਆ ਸੀ, ਸਰਕਾਰ ਦੇ ਬਹੁਤ ਮੰਤਰੀ, ਬਹੁਤ ਨੁਮਾਇੰਦੇ ਸਾਡੇ ਕੋਲ ਆਏ ਉਸ ਟਾਈਮ 'ਤੇ, ਸਾਰਾ ਪ੍ਰਸ਼ਾਸਨ ਸਾਡੇ ਕੋਲ ਪਹੁੰਚਿਆ ਅਤੇ ਸਾਨੂੰ ਇਹ ਲੱਗਦਾ ਸੀ ਵੀ ਸਰਕਾਰ ਹੈ ਕਿ ਬਹੁਤ ਵਧੀਆ ਸਾਥ ਦੇਊਗੀ ਸਾਡਾ ਵੀ, ਜਿੱਦਾਂ ਸਾਨੂੰ ਸਾਰੇ ਭਰੋਸਾ ਦੇ ਗਏ ਵੀ ਕੋਈ ਗੱਲ ਨਹੀਂ, ਫਿਕਰ ਨਾ ਕਰੋ, ਅਸੀਂ ਤੁਹਾਡੇ ਨਾਲ ਆ।
ਜੀ, ਹਾਂਜੀ। ਹੂੰ
ਸਾਡੇ ਲੋਕਾਂ ਨੇ ਇੱਕ ਆਸ ਦੀ ਕਿਰਨ ਸੀ ਵੀ ਸਰਕਾਰ ਸਾਡੇ ਨਾਲ ਆ, ਵੀ ਸਾਡਾ ਕੰਮ ਸੌਖਾ ਹੋ ਜਾਊਗਾ।
ਹੂੰ
ਪਰ ਬਸ ਸਾਡੀ ਰਹਿ ਗਈ ਸੰਗਤ ਦੀ ਸਰਕਾਰੀ ਇਸ ਟਾਈਮ ਤੋਂ ਜਿਹੜੀ ਸੰਗਤ ਅਤੇ ਮਹਾਂਪੁਰਸ਼ਾਂ ਦੇ ਸਹਿਯੋਗ ਨੇ ਸਾਰਾ ਕਾਰਜ ਚੱਲ ਰਿਹਾ।
ਯਾਰ ਲੋਕਾਂ ਲਈ ਫਲੱਡ ਚਲਾ ਗਿਆ ਆ, ਪਰ ਇਹਨਾਂ ਦੇ ਤਾਂ ਹਜੇ ਸਿਰ ਤੇ ਪਈ ਆ।
ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਸ਼ੁਭ ਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬੋਲ ਰਿਹਾ ਬਾਬਾ ਵੀਰਾ ਸਿੰਘ, ਮਹਾਂਪੁਰਖ ਬਾਬਾ ਸੁੱਖਾ ਸਿੰਘ ਦੇ ਜਥੇਦਾਰ।
ਜੀ ਜੀ
ਇੱਥੇ ਬੰਨ੍ਹ 'ਤੇ ਜੋ ਸਟਾਰਟਿੰਗ ਦੀ ਇਹਨਾਂ ਦੀ ਸੰਗਤ ਨੇ ਜਾ ਕੇ ਬੇਨਤੀ ਕੀਤੀ ਸਰਪੰਚ ਹੋਣਾ ਨੇ ਸਾਰਿਆਂ ਨੇ, ਤੇ ਬਾਬਾ ਜੀ ਨੇ ਕਿਹਾ ਕੋਈ ਨਹੀਂ, ਹੌਸਲਾ ਰੱਖੋ, ਅਸੀਂ ਨਾਲ ਤੁਹਾਡੇ ਜੁੜ ਕੇ ਤਗੜੇ ਹੋ ਕੇ ਕਰਾਂਗੇ।
ਜੀ ਜੀ ਜੀ
ਮਹਾਂਪੁਰਖ ਬਾਬਾ ਸੁੱਖਾ ਸਿੰਘ ਜੀ ਨਾਲ ਸਰਪੰਚ ਹੋਣਾ ਦੇ, ਸਰਪੰਚ ਵੀ ਉਹਨਾਂ ਦੇ ਆ, ਤੇ ਉਹਨਾਂ ਨਾਲ ਮਿਹਨਤ ਕਰਕੇ ਕਰਕੇ ਆ ਲੱਗੇ ਜਾਂਦੇ ਆ।
ਜੀ ਜੀ ਜੀ
ਨਾਲ ਲੇਬਰ ਲਾਈ, ਨਾਲ ਸੰਗਤ ਆਉਂਦੀ ਆ। ਹੁਣ ਕਣਕਾਂ ਕੁਣਕਾਂ ਬੀਜਣ ਦਾ ਕਰਕੇ ਥੋੜ੍ਹੇ 2-4 ਦਿਨ ਹੋ ਗਏ ਆ ਵੀ ਘੱਟ ਆਉਂਦੇ, ਆਪਦੀਆਂ ਮਗਰੋਂ ਕਣਕਾਂ ਬੀਜਣ ਡਏ ਆ।
ਜੀ ਜੀ
ਬਾਅਦ 'ਚ ਸਾਰਾ ਮਹਾਂਪੁਰਖ ਕਿਰਪਾ ਕਰਕੇ ਕਣਕ ਬੀਜ ਬਾਜ ਕੇ ਸੰਗਤ ਲਾ ਕੇ ਤੇ ਇਹਨੂੰ ਇਹ ਨਹੀਂ ਕੋਸ਼ਿਸ਼ ਕਰਾਂਗੇ ਵੀ ਇਹਨੂੰ ਇੱਕ ਵਾਰ ਵੱਧ ਜਾਵੇ ਰਾਤ ਦਿਨ ਲਾ ਕੇ। ਪਿਛਲੀ ਵਾਰ 23 'ਚ ਵੀ ਇੱਥੋਂ ਟੁੱਟ ਗਿਆ ਸੀ ਉਦੋਂ
ਜੀ
ਲਾ ਕੇ ਸੰਗਤਾਂ ਦੇ ਬੰਨ੍ਹਤਾ ਸੀ, ਤੇ ਬਾਅਦ 'ਚ ਇਹ ਵੀ ਜਾਊਗਾ। ਵੱਜਣੋਂ ਨਹੀਂ ਰਹਿੰਦਾ, ਮਹਾਂਪੁਰਖਾਂ ਦੀ ਕਿਰਪਾ ਨਾਲ ਵੱਧ ਜਾਣਾ, ਸੰਗਤਾਂ ਦੀ ਕਿਰਪਾ ਨਾਲ ਵੱਧ ਜਾਣਾ। ਸੰਗਤਾਂ ਸਾਥ ਮੇਰਾ ਦੇ ਰਹੀਆਂ ਵਾ, ਤੇ ਸੰਗਤਾਂ ਦੇ ਨਾਲ ਸੰਯੋਗ ਦੇ ਨਾਲ ਪਿੰਡ ਦੇ ਲਾਗੇ ਸਰਪੰਚ ਹੋਣੀ ਸਾਰਾ ਦਿਨ ਹੈਗੇ ਆ, ਸੰਯੋਗ ਦੇ ਰਹੇ ਆ, ਤੇ ਸੰਯੋਗ ਨਾਲ ਸਾਰਾ ਕੰਮ ਉਹਨਾਂ ਦੇ ਹੋ ਜਾਊਗਾ।
ਜੀ।
ਤੇ ਉਸ ਤਰ੍ਹਾਂ ਇੰਨਾ ਵੀ ਇੱਥੇ ਨੁਕਸਾਨ ਬੜਾ ਹੋ ਰਿਹਾ ਵਾ ਵੀ ਕਾਫੀ ਜ਼ਮੀਨ ਜਿਹੜੀ ਉਹ ਤਾਂ ਲੋਕਾਂ ਦੀ ਬੀਜੀ ਨਹੀਂ ਗਈ, ਤੇ ਫਿਰ ਇੱਥੇ ਜਿਹੜੇ ਆ ਘਰ ਵਾ ਉਹਨਾਂ ਦੇ ਵੀ ਪਾ ਕੇ ਦੇਣੇ ਪੈਣੇ ਆ, ਕਿੱਥੇ ਬਹਿਣਗੇ, ਕੀ ਕਰਨਗੇ, ਉਹਨਾਂ ਦਾ ਵੀ ਨਹੀਂ ਸਰਨਾ ਕੋਈ।
ਜੀ। ਤੁਹਾਡਾ ਕਿੰਨਾ ਕੁ ਇੱਥੇ ਇਸ ਵਕਤ ਜਿਹੜਾ ਸਮਾਨ ਲੱਗਾ, ਤੁਹਾਡੀ ਮਸ਼ੀਨਾਂ ਕਿੰਨੀਆਂ ਲੱਗ ਗਈਆਂ, ਕਿੰਨੇ ਸੇਵਾਦਾਰ ਲੱਗੇ?
ਮਸ਼ੀਨਾਂ ਸਾਰੀਆਂ ਸਾਡੀਆਂ ਸਾਂਝੀਆਂ ਹੀ ਚੱਲਣ ਡਈਆਂ, ਇਹਨਾਂ ਨਾਲ ਹੀ ਆ ਜਿਹੜੇ ਆਪਣੇ ਸਰਪੰਚ ਹੋਣੀ ਆ, ਸਾਰਾ ਇਕੱਠੇ ਚੱਲ ਰਹੇ ਆ।
ਵਾਹ ਜੀ ਵਾਹ। ਜੀ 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 ਜੀ
ਵੀ ਇਹ ਦੂਜ ਦਾਜ ਨਹੀਂ ਸਾਡੇ 'ਚ ਕਿਸੇ 'ਚ ਵੀ, ਵੀ ਰਾਏ ਦੇ ਨਾਲ ਹੀ ਕੰਮ ਚੱਲਦਾ, ਰਾਏ ਨਾਲ ਹੀ ਕਮੇਟੀ ਆ, ਰਾਏ ਦੇ ਨਾਲ ਹੀ ਸਾਰਾ ਕਾਰੋਬਾਰ ਚੱਲਣ ਡਿਆ, ਤੇ ਰਾਏ ਨਾਲ ਹੀ ਮਸ਼ੀਨਾਂ ਚੱਲਣ ਡੀਆਂ ਵਾ।
ਜੀ ਜੀ ਜੀ। ਠੀਕ ਹੈ ਜੀ।
ਕੋਈ ਵੀ ਵਿਰਕਰਾ ਨਹੀਂ ਸਾਡੇ 'ਚ ਕਹਿਣਾ 'ਚ ਕੋਈ ਵੀ, ਤੇ ਸੰਗਤਾਂ ਸਾਥ ਦੇਈ ਜਾਣ ਡਈਆਂ ਤੇ ਅਸੀਂ ਕਰੀ ਜਾਣ ਡੇ ਆ।
ਠੀਕ ਹੈ ਜੀ। ਜਿਹੜਾ ਲੰਗਰ ਵੀ ਚੱਲ ਰਿਹਾ ਉਹ ਤੁਹਾਡੇ ਵੱਲੋਂ ਚੱਲ ਰਿਹਾ?
ਲੰਗਰ ਵੀ ਇਹ ਤਾਂ ਸਾਂਝਾ ਹੀ ਚੱਲ ਰਿਹਾ, ਲੰਗਰ ਵੱਲੋਂ ਕੋਈ ਢੁੱਲ ਨਹੀਂ, ਲੰਗਰ ਵੀ ਅਸੀਂ ਲਈ ਆਉਂਦੇ ਆ।
ਠੀਕ ਹੈ ਜੀ।
ਜਿਹੜੀ ਚੀਜ਼ ਦੀ ਲੋੜ ਹੋਵੇ ਅਸੀਂ ਨਾਲ ਲੈ ਉਹਦੇ ਨਾਲ ਮਦਦ ਕਰਦੇ ਮਹਾਂਪੁਰਖ।
ਠੀਕ ਹੈ ਜੀ। ਠੀਕ ਹੈ ਜੀ। ਜੀ ਜੀ।
ਉਹਨਾਂ ਘੜ ਕੇ ਦੇ ਟਰੈਕਟਰ ਲੱਗੇ ਹੋਏ ਆ, ਕਰਨੇ ਪੈਲੀਆਂ ਪੂਲੀਆਂ ਜਿੱਥੇ ਪੱਧਰੀਆਂ ਕਰਨ ਵਾਲੀਆਂ ਬੀਜੇ ਜਾਣ, ਉੱਥੇ ਮਹਾਂਪੁਰਖਾਂ ਲਾਏ ਹੋਏ ਆ।
ਜੀ। ਜੀ
ਤਾਂ ਮਹਾਰਾਜ ਕਿਰਪਾ ਕਰੀ ਜਾਣਾ, ਅਸੀਂ ਛੱਡਾਂਗੇ ਤੇ ਹੁਣ ਇਹਨੂੰ ਬੰਨੇ ਲਾ ਗਏ।
ਜੀ ਜੀ।
ਉਸ ਤਰ੍ਹਾਂ ਨਹੀਂ, ਇਹ ਸਰਪੰਚ ਹੋਣੀ ਪੁਰਾਣੇ ਮਹਾਂਪੁਰਖਾਂ ਨਾਲ ਜੁੜੇ ਆ, ਇਹਨਾਂ ਦੇ ਬਾਬੇ ਦਾਦੇ ਵੀ ਪਿਛਾਂਹ ਤਾਈਂ ਜੁੜੇ ਰਹੇ ਆ।
ਜੀ। ਆ ਜਿੱਦਾਂ ਹੁਣ ਆ ਕਰੇਟ ਸੁੱਟੀ ਆ, ਇਹ ਕਿੱਥੇ ਕੁ ਤੱਕ ਜਾ ਰਹੀ ਹੈ, ਕੁਛ ਹੈ ਆਈਡੀਆ ਇਦਾਂ?
ਇਹ ਤਾਂ ਹੈਗਾ 30 ਫੁੱਟ ਤੋਂ ਵੀ ਵੱਧ ਹੀ ਆ, ਕਈ 40 ਫੁੱਟ ਵੀ ਆ, ਕਦੇ ਘੱਟ ਵੀ ਆ, ਕਦੇ ਵੱਧ।
ਓਏ ਹੋਏ ਹੋਏ ਓਏ ਹੋਏ ਹੋਏ।
ਜਿੱਥੇ ਥੋੜੀ ਰੇਤ ਪੈ ਜਾਂਦੀ ਉੱਥੇ ਥੋੜ੍ਹਾ ਘੱਟ ਜਾਂਦਾ, ਜਿੱਥੋਂ ਇਹਨੇ ਖੋਰ ਟੋਆ ਮਾਰਿਆ ਹੁੰਦਾ ਉੱਥੇ 30 ਦੀ 40 40 ਫੁੱਟ ਵੀ ਗਿਰ ਜਾਂਦਾ ਵਾ।
ਜੀ। ਅੱਛਾ ਜੀ। ਓਏ ਹੋਏ।
ਕਾਫੀ ਆ ਡੂੰਘਾ, 5-5 7-7 ਗੇਟ ਜਾਣ ਡਏ ਇਹਦੇ 'ਚ। ਇਹ ਢੇਲੇ 'ਚ ਕੋਈ ਨਹੀਂ ਹੈਗੀ, ਜਿਹੜੇ ਪੈ ਗਏ ਪੂਰਾ ਸੀਜ਼ਨ ਲੱਗਣਾ ਨਾ ਫੇਰ ਇਹਨੇ ਬੰਨੇ ਲੱਗਣਾ, ਫੇਰ ਹੋਈ ਜਾਂਦੀ ਮਹਾਰਾਜ ਦੀ, ਹੋ ਜਾਣਾ ਕੰਮ ਸੰਗਤਾਂ ਦਾ ਗਾੜੀ ਕੋਈ ਕੰਮ ਅੜਦਾ ਨਹੀਂ ਹੁੰਦਾ।
ਜੀ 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 ਜੀ। ਤੇ ਪਰ ਤੁਹਾਡੇ ਲਈ ਫਿਰ ਦੂਸਰਾ ਜਿਹੜਾ ਵੱਡਾ ਚੈਲੰਜ ਰਹੂਗਾ ਉਹ ਫਿਰ ਆ ਜਿਹੜੇ ਪਿੰਡ ਜਾਂ ਇੱਧਰ ਨੂੰ ਗਿਆ ਨੁਕਸਾਨ ਹੋਇਆ ਆ, ਇਹ ਤਾਂ ਬਹੁਤ ਇਸ ਤੋਂ ਵੀ ਵੱਡਾ ਚੈਲੰਜ ਬਣ ਜਾਣਾ
ਹਾਂ ਹਾਂ, ਵੱਡਾ ਵੱਡਾ ਕਿ ਇਹਨੂੰ ਹੁਣ ਪੂਰਾਂਗੇ, ਬਣਾਵਾਂਗੇ ਥਾਂ ਤਾਂ ਫੇਰ ਹੀ ਇਹ ਬਣੂਗਾ, ਉਦਾਂ ਕਿੱਥੋਂ ਬਣਨਾ ਵਾ?
ਇਹ।
ਜੇ ਆਪਾਂ ਕਿਰਾਏ ਲਾ ਲਾ ਕੇ, ਟਰੈਕਟਰ ਲਾ ਲਾ ਪੱਧਰੇ ਕਰੀ ਜਾਵਾਂਗੇ ਤੇ ਪੱਧਰੇ ਕਰਕੇ ਲੋਕਾਂ ਨੂੰ ਪੈਲੀਆਂ ਬਣਾਵਾਂਗੇ ਦਵਾਂ, ਤਾਂ ਹੀ ਲੋਕੀ ਰੋਟੀ ਖਾਣਗੇ।
ਪਰ ਬਾਬਾ ਜੀ ਇਹ ਆ ਜਿਹੜੀ ਚੀਜ਼ ਆ ਇਹ ਤਾਂ ਆਪਾਂ ਨੂੰ ਪਤਾ ਹੀ ਨਹੀਂ ਨਾ ਕਿੰਨੀ ਡੂੰਘੀ ਚਲੇ ਗਈ ਆ।
ਇਹ ਡੂੰਘੇ 'ਚ ਜਦੋਂ ਆ ਪਾਣੀ ਬੰਦ ਹੋ ਗਿਆ ਨਾ, ਫੇਰ ਪਤਾ ਲੱਗ ਜਾਣਾ ਸਾਨੂੰ ਸਾਰਾ ਕੁਝ ਵੀ, ਸਾਨੂੰ ਪਤਾ ਵੀ ਲੱਗ ਜਾਣਾ, ਸਾਰਿਆਂ ਨੂੰ ਪਤਾ ਵੀ ਲੱਗ ਜਾਣਾ ਕਿੱਥੇ ਜ਼ਿਆਦਾ ਪੈਣੀ, ਕਿੱਥੇ ਥੋੜ੍ਹੀ ਪੈਣੀ।
ਹਾਂਜੀ, ਨਹੀਂ ਉਹ ਤਾਂ ਹੈ। ਟਰਾਈ ਕੀਤਾ ਜੀ ਇੱਥੇ ਬਾਂਸ ਲਗਾ ਕੇ?
ਕਈਆਂ ਦੇ ਘੱਟ ਵਾ, ਕਈਆਂ ਦੇ ਵੱਧ ਵਾ।
ਟਰਾਈ ਕੀਤਾ ਇੱਥੇ ਬਾਂਸ ਵਗੈਰਾ ਲਾ ਕੇ?
ਹਾਂ, ਲਾਉਂਦੇ ਰਹਿੰਦੇ ਆ, ਪਰ ਨਹੀਂ, ਜਿਸ ਤਰ੍ਹਾਂ ਉਹ ਪਰਲਾ ਬੰਨਾ ਵਾ, ਉਹ ਢਾਹ ਲੱਗੀ ਉਹ ਘਰ ਨੂੰ, ਉੱਥੇ 30-30 ਫੁੱਟ 40-40 ਫੁੱਟ ਪਾਣੀ ਡੂੰਘਾ ਹੋ ਗਿਆ।
ਹਾਂਜੀ ਹਾਂਜੀ।
ਇਸ ਬੰਨੇ 10-10 15-15 ਫੁੱਟ ਸੜਕ ਹੋ ਗਿਆ।
ਓਏ ਹੋਏ ਹੋਏ।
ਜਿੱਦਾਂ ਆਵੇ ਇੱਥੇ ਇੱਧਰ ਨਾਲ ਨਾਲ ਡੂੰਘਾ ਤੇ ਉਹ ਖਲੋਤੇ ਉੱਥੇ ਘੱਟ ਵਾ, ਮਤਲਬ ਕਈ ਥਾਈਂ ਘੱਟ ਵਾ, ਕਈ ਥਾਈਂ ਵੱਧ ਵਾ।
ਹੂੰ।
ਜਿੱਥੇ ਰੇਤ ਸੁੱਟੀ ਉੱਥੇ ਤੇ ਘੱਟ ਆ, ਤੇ ਕਈ ਥਾਈਂ 40-40 ਫੁੱਟ ਵੀ ਗਿਆ, ਕਈ ਥਾਈਂ 50 ਫੁੱਟ ਵੀ ਗਿਆ, ਟੋਏ ਵਿੱਚ ਡੂੰਘੇ ਹੋ ਗਏ ਆ।
ਜੀ ਜੀ।
ਐਵੇਂ ਚੱਲਦਾ ਕੰਮ ਨਾ।
ਸਰਦਾਰ ਕੁਲਦੀਪ ਸਿੰਘ ਜੀ ਵੋਲਵਰਹੈਂਪਟਨ ਤੋਂ ਜਿਹੜੇ ਨੇ, ਉਹ ਜਿਹੜੇ ਸਾਨੂੰ ਅੱਜ ਲੈ ਕੇ ਆਏ ਆ। ਸਰਦਾਰ ਜੀ, ਕੀ ਲੱਗਦਾ ਜੀ, ਉਦਣ ਵੀ ਆਏ ਸੀ ਆਪਾਂ, ਅੱਜ ਕੀ ਫਰਕ ਲੱਗਾ?
ਆਪਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅਸੀਂ ਅੱਜ ਤੋਂ ਪਹਿਲਾਂ 6 ਦਿਨ ਪਹਿਲਾਂ ਵੀ ਆਏ ਸੀ, ਉਦੋਂ ਵੀ ਕੰਮ ਚੱਲ ਰਿਹਾ ਸੀ। ਕੰਮ ਜੋ ਹੈ ਬਹੁਤ ਚੈਲੰਜ ਵਾਲਾ, ਕੁਦਰਤ ਦੀ ਕਹਿਰ ਕਹਿ ਲਓ ਜਾਂ ਪਰਮਾਤਮਾ ਦਾ ਭਾਣਾ ਕਰ ਲਓ। ਪਰ ਸਭ ਤੋਂ ਵੱਡੀ ਮੈਂ ਇਹ ਦੇਖੀ, ਜਿੱਦਾਂ ਮਹਾਰਾਜ ਸੰਤ ਜੀ ਕਹਿ ਰਹੇ ਆ, ਇਹਨਾਂ ਦੀ ਟੀਮ ਔਰ ਇਹਨਾਂ ਦੇ ਹੌਸਲੇ ਬਹੁਤ ਬੁਲੰਦ ਹੈ। ਟਾਰਗੇਟ ਸਾਨੂੰ ਦੇਖਣ ਨੂੰ ਬਹੁਤ ਵੱਡਾ ਲੱਗ ਰਿਹਾ, ਬਹੁਤ ਚੈਨਲ ਆ ਗਿਆ, ਪਰ ਇਹ ਕਹਿੰਦੇ ਆ ਕਿ ਅਸੀਂ ਲੱਗੇ ਆ ਤਾਂ ਪੂਰਾ ਸਿਰਾ ਕਰਕੇ ਛੱਡਾਂਗੇ। ਇਹਨਾਂ ਸਾਨੂੰ ਵੀ ਹੌਸਲਾ ਮਿਲਿਆ ਕਿ ਬਈ ਕੰਮ ਹੋ ਰਿਹਾ ਔਰ ਬਹੁਤ ਜੋਸ਼ ਨਾਲ ਹੋ ਰਿਹਾ। ਦੂਸਰਾ ਜਿਹੜਾ ਇਹ ਪੜਾਅ ਪਿਆ, ਕਹਿੰਦੇ 10 ਕਿਲੋਮੀਟਰ, ਇਹ ਜਿਹੜੀ ਸਾਈਡਾਂ 'ਤੇ ਰੇਤਾ ਦੇ ਟਿੱਲੇ ਬਣੇ ਹੋਏ ਆ, ਇਹਨਾਂ ਨੂੰ ਫਿਰ ਕਵਰ ਕਰਕੇ ਸੈਕਿੰਡ ਚੈਲੰਜ ਇਹਨਾਂ ਦਾ ਇਹ ਆ ਕਿ ਜੋ 10 ਕਿਲੋਮੀਟਰ ਦਾ ਪੜਾਅ ਬਣਿਆ, ਇਹਨੂੰ ਪੂਰ ਕੇ ਜ਼ਮੀਨ ਨੂੰ ਉਪਜਾਊ ਕਰਨਾ, ਮਤਲਬ ਬਹੁਤ ਵੱਡਾ ਚੈਲੰਜ ਹੈ। ਪਰ ਪਰਮਾਤਮਾ ਕਿਰਪਾ ਕਰੇ, ਮਹਾਰਾਜ ਇਹਨਾਂ ਨੂੰ ਉੱਦਮ ਬਖਸ਼ੇ, ਇਹ ਕੰਮ ਪ੍ਰੋਪਰ ਸਿਰੇ ਚੜ੍ਹੇ। ਪਰ ਬੇਨਤੀ ਹੈ ਕਿ ਸਰਕਾਰਾਂ ਨੂੰ ਵੀ ਇਹਨਾਂ 'ਚ ਆ ਕੇ ਇੰਟਰਫੇਅਰ ਕਰਨਾ ਚਾਹੀਦਾ, ਕਿਉਂਕਿ ਜੋ ਸਰਕਾਰਾਂ ਨੇ ਕੰਮ ਕਰ ਦੇਣਾ ਉਹ ਕੁਛ ਹੋਰ ਹੈ, ਜੋ ਸੰਗਤ ਨੇ ਕਰ ਦੇਣਾ ਹੋਰ ਹੈ। ਕਿ ਵੱਡਾ ਚੈਲੰਜ ਹੈ। ਪਾਣੀ ਫੇਰ ਵੀ ਕਿਤੇ ਹੜ੍ਹ ਆ ਸਕਦਾ, ਪਾਣੀ ਦਾ ਬਹਾਓ ਕਰੰਟ ਜਿਹੜਾ ਹੁੰਦਾ ਉਹ ਨੀਵੇਂ ਵੱਲ ਨੂੰ ਜਾਣਾ, ਉਹ ਬੜੇ ਤੇ ਬੜੇ ਆਬਜੈਕਟ ਨੂੰ ਵੀ ਤੋੜ ਦਿੰਦਾ। ਇਸ ਕਰਕੇ ਸਰਕਾਰਾਂ ਵੀ ਆ ਕੇ ਇਨਵੋਲਵਮੈਂਟ ਕਰਨ ਤੇ ਵਧੀਆ ਬਣ ਜਾਏਗਾ, ਤਾਂ ਕਿ ਵਾਰ-ਵਾਰ ਇਸ ਤਰ੍ਹਾਂ ਨਾ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਸਾਰੀ ਸੰਗਤ ਨੂੰ ਪਤਾ ਹੀ ਆ ਕਿ ਪਿਛਲੇ ਮਹੀਨਿਆਂ ਵਿੱਚ ਕਲੂ ਕਾਲ ਜੋ ਭਿਆਨਕ ਸਮਾਂ ਸਾਡੇ ਤੇ ਆਇਆ ਸੀ, ਕੁਦਰਤੀ ਜੋ ਸੰਕਟ ਆਇਆ ਸੀਗਾ, ਉਸ ਦੇ ਨਾਲ ਮੱਥਾ ਲਾਉਣ ਵਾਸਤੇ ਜਿੱਦਾਂ ਸਰਹਾਲੀ ਵਾਲੇ ਮਹਾਂਪੁਰਸ਼, ਇਲਾਕਾ ਨਿਵਾਸੀ, ਬਾਹਰਲੀਆਂ ਸੰਗਤਾਂ ਨੇ ਇਹਦੇ ਨਾਲ ਮੱਥਾ ਲਾਇਆ। ਜੇ ਮੱਥਾ ਲਾਇਆ ਤੇ ਸੰਗਤਾਂ ਦੀਆਂ ਅਰਦਾਸਾਂ ਉਸ ਨੂੰ ਜ਼ਰੂਰ ਹੀ ਸਿਰੇ ਲਾਉਂਦੀਆਂ। ਮੈਂ ਇੱਕ ਗੱਲ ਹੋਰ ਐਡ ਕਰਨ ਦੇਣਾ ਚਾਹੁੰਦਾ, ਗੋਲਡੀ ਜੀ ਉਹਨਾਂ ਨੇ ਵੀ ਮੈਂ ਇੱਕ ਵਾਰੀ ਗੱਲ ਕੀਤੀ ਸੀ, ਮੈਂ ਟਾਈਮ ਨਹੀਂ ਬਾਹਲਾ ਲੈਣਾ, ਵੀ ਆਹ ਜਿਹੜਾ ਦਰਿਆ ਸੀਗਾ, ਉਹ ਟਾਈਮ ਸੀਗਾ ਜਿਹੜਾ ਸਿਕੰਦਰ ਦੁਨੀਆ ਨੂੰ ਜਿੱਤਣ ਵਾਸਤੇ ਆਇਆ ਸੀਗਾ ਤੇ ਉਹ ਇੱਥੇ ਆਣ ਕੇ ਰੁਕ ਗਿਆ ਤੇ ਉਹਦਾ ਹਿਆ ਨਹੀਂ ਪਿਆ ਕਿ ਬਿਆਸਾ ਨੂੰ ਕ੍ਰਾਸ ਕਰ ਜਵੇ, ਤੇ ਉਸੇ ਦਰਿਆ ਨੂੰ ਸੰਗਤਾਂ ਨੇ ਅੱਜ ਮੱਥਾ ਲਾ ਲਿਆ, ਉਹਦਾ ਮੂੰਹ ਆ ਦੂਜੇ ਪਾਸੇ ਅੱਜ ਮੋੜ ਕੇ ਦੱਸ ਦਿੱਤਾ। ਸੰਗਤਾਂ ਦੀਆਂ ਅਰਦਾਸਾਂ ਸਭ ਤੋਂ ਵੱਡੀਆਂ ਵਾ। ਸੋ ਜਿੰਨਾ ਵੀ ਵੀਰਾਂ ਨੇ ਸਾਰੇ ਦੁਨੀਆ ਵਿੱਚ ਹੀ ਇਸ ਅਰਦਾਸਾਂ ਹੋ ਰਹੀਆਂ ਹਨ, ਪੰਜਾਬ ਦੇ ਚਾਹੇ ਇੰਗਲੈਂਡ ਵਿੱਚ, ਜਿੰਨੇ ਜਿੱਥੇ ਵੀ ਬੈਠੇ ਉਹਨਾਂ ਨੇ ਅਰਦਾਸਾਂ ਕੀਤੀਆਂ, ਗੁਰੂ ਮਹਾਰਾਜ ਨੇ ਸਾਰਿਆਂ ਦੇ ਅਰਦਾਸਾਂ ਸੁਣਨੀਆਂ। ਕਿ ਇੱਕ ਮੈਂ ਹੋਰ ਵੀ ਗੱਲ ਅੱਗੇ ਕੀਤੀ ਸੀ ਗੋਲਡੀ ਜੀ ਉਹਨਾਂ ਕਿ ਜਿਹੜਾ ਹੇਮਕੁੰਟ ਸਾਹਿਬ ਨੂੰ ਰਸਤਾ ਜਾਂਦਾ, ਉੱਥੇ ਇੱਕ ਰਸਤੇ 'ਚ ਇੱਕ ਪੁਲ ਆਉਂਦਾ ਸੀਗਾ ਤੇ ਉੱਥੇ ਸਰਕਾਰਾਂ ਫੇਲ ਹੋ ਗਈਆਂ, ਉਹਨਾਂ ਕੋਲ ਪੁਲ ਨਹੀਂ ਬਣਿਆ। ਉਹ ਵੀ ਕਿਸੇ ਮਹਾਂਪੁਰਸ਼ਾਂ ਨੇ ਹੀ ਉਹ ਪੁਲ ਬਣਾ ਕੇ ਸੰਗਤਾਂ ਦੇ ਆਉਣ ਜਾਣ ਵਾਸਤੇ ਉਹ ਰਸਤਾ ਖੋਲ੍ਹਿਆ। ਤੇ ਆਹ ਵੀ ਜਿਹੜਾ ਇਲਾਕਾ ਵਾ, ਇਹ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਨਾਲ ਹੀ ਇਹ ਦੁਬਾਰਾ ਫੇਰ ਆਬਾਦ ਹੋ ਜਾਣਾ ਤੇ ਅਰਦਾਸਾਂ ਬਹੁਤ ਵੱਡੀ ਗੱਲ ਆ। ਸੋ ਮਹਾਂਪੁਰਸ਼ਾਂ ਦਾ, ਇੱਥੋਂ ਦੇ ਜਿੰਨੇ ਪ੍ਰਬੰਧਕ ਆ, ਉਹਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਪਿਛਲੀ ਵਾਰੀ ਵੀ ਆਪਾਂ 5-6 ਦਿਨ ਪਹਿਲੋਂ ਆਏ ਸੀਗੇ, ਸਾਡੇ ਕੋਲ ਉੱਥੋਂ 2,63,000 ਰੁਪਈਆ ਇਕੱਠਾ ਹੋਇਆ ਸੀਗਾ। 2 ਲੱਖ ਰੁਪਈਆ ਆਪਾਂ ਅੱਗੇ ਦੇ ਗਏ ਸੀ ਲਾਸਟ ਟਾਈਮ ਤੇ, ਜਿਹੜਾ 63,000 ਰੁਪਈਆ ਸਾਡੇ ਕੋਲ ਫੇਰ ਉਸ ਦਿਨ ਸਾਡੇ ਕੋਲ ਨਹੀਂ ਸੀਗਾ, ਅਸੀਂ ਫੜਾ ਨਹੀਂ ਸਕੇ ਸੀਗੇ। ਅੱਜ ਉਹ 63,000 ਰੁਪਈਆ ਫੇਰ ਅੱਜ ਅਸੀਂ ਉਹ ਨਾਲ ਲੈ ਕੇ ਆਏ ਆ। ਸਰਪੰਚ ਸਾਹਿਬ ਨੂੰ, ਮਹਾਂਪੁਰਸ਼ਾਂ ਨੂੰ ਬੇਨਤੀ ਕਰਦੇ ਆ, ਇਹ ਜਿਹੜੇ ਪੈਸੇ ਆ ਤੇ ਸਵੀਕਾਰ ਕਰੋ। ਜੋ ਵੀ ਹੈਗਾ ਇਹ ਸੰਗਤਾਂ ਦੀ ਨੇਕ ਕਮਾਈ ਜੋ ਦਸਵੰਧ ਆ, ਇਹ ਜ਼ਰੂਰ ਪ੍ਰਫੁੱਲਤ ਹੋਵੇਗਾ। ਸੋ ਸਰਪੰਚ ਸਾਹਿਬ, ਇਹ ਹੈਗਾ 63,000 ਰੁਪਈਆ। ਤੇ ਸੋ ਫੇਰ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਆਪਣੇ ਦਸਵੰਧ ਕੱਢ ਕੇ ਇਸ ਵਿੱਚ ਆਪਣਾ ਯੋਗਦਾਨ ਪਾਇਆ ਹੈ। ਸੋ ਫੇਰ ਦੁਬਾਰਾ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਜੋ ਮਹਾਂਪੁਰਸ਼ ਸੇਵਾ ਤੇ ਲੱਗਿਆ, ਸਰਪੰਚ ਸਾਹਿਬ ਸੇਵਾਦਾਰ ਲੱਗਿਆ, ਗੁਰੂ ਮਹਾਰਾਜ ਇਹਨਾਂ ਨੂੰ ਹੋਰ ਵੀ ਉਤਸ਼ਾਹ ਬਖਸ਼ਣ, ਬਲ ਬਖਸ਼ਣ, ਇਹ ਸੇਵਾ ਨੂੰ ਸਿਰੇ ਲਾ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਕਹਿ ਦਿੰਦਾ ਆ ਯਾਰ ਇਹ ਗਲਤ ਬੈਠੇ ਆ, ਕੋਈ ਕੁਛ ਕਹਿੰਦਾ, ਕੋਈ ਇਹਨਾਂ ਬਾਰੇ ਕੋਈ ਗੱਲ ਕਰਦਾ, ਪਰ ਇੱਕ ਹੱਥ ਜੋੜ ਕੇ ਬੇਨਤੀ ਆ, ਪਿਆਰੇ ਦੋਸਤੋ, ਆਪਾਂ ਪੰਜਾਬੀ ਆ, ਆਪਣੀ ਜਿਹੜੀ ਇਹ ਭਾਵਨਾ ਆ ਨਾ, ਉਹ ਸਾਨੂੰ ਹੋਰ ਨਹੀਂ ਕਿਤੋਂ ਮਿਲੀ, ਇਹ ਸਾਨੂੰ ਗੁਰੂ ਸਾਹਿਬ ਤੋਂ ਬਖਸ਼ਿਸ਼ ਆ। ਸ਼ਾਇਦ ਗੁਰੂ ਸਾਹਿਬ ਦੀ ਬਖਸ਼ਿਸ਼ ਨਾ ਹੋਵੇ ਤੇ ਇਹ ਕੰਮ ਨਹੀਂ ਹੋ ਸਕਦੇ। ਕਦੇ ਇਸ ਬੰਨ ਤੇ ਆ ਕੇ ਦੇਖ ਲਿਓ, ਮੇਰਾ ਦਾਅਵਾ ਆ ਇਹ। ਰਹੀ ਗੱਲ ਇਹਨਾਂ ਲੋਕਾਂ ਨਾਲ ਖੜਨ ਦੀ, ਦੇਖੋ ਹੁਣ ਸਿਰ ਪਈ ਤੇ ਨਿਬੇੜਨੀ ਪੈਣੀ ਆ। ਇਹ ਲੋਕ ਉੱਜੜੇ ਆ, ਅੱਜ ਆਪਾਂ ਨੂੰ ਇਹਨਾਂ ਨਾਲ ਖੜਨਾ ਪੈਣਾ। ਕੱਲ ਨੂੰ ਰੱਬ ਨਾ ਕਰੇ ਔਖਾ ਸਮਾਂ ਕਿਸੇ ਹੋਰ ਤੇ ਆਵੇ ਤੇ ਯਾਰ ਅੱਜ ਆਪਾਂ ਖੜੇ ਆ, ਇਹ ਲੋਕ ਵੀ ਖੜਨਗੇ, ਇਹ ਗੱਲ ਪੱਕੀ ਆ। ਬਾਕੀ ਇੱਥੇ ਜਿਹੜਾ ਕੰਮ ਚੱਲਦਾ, ਉੱਥੇ ਜਿਹੜੀਆਂ ਸੰਸਥਾਵਾਂ ਕੰਮ ਕਰ ਰਹੀਆਂ, ਤੁਸੀਂ ਖੁਦ ਆ ਕੇ ਇੱਥੇ ਦੇਖੋ, ਤੁਹਾਨੂੰ ਲੱਗਦਾ ਵੀ ਇੱਥੇ ਕੰਮ ਹੋ ਰਿਹਾ, ਤੁਸੀਂ ਸੇਵਾ ਕਰੋ, ਤੁਹਾਨੂੰ ਲੱਗਦਾ ਨਹੀਂ ਹੋ ਰਿਹਾ, ਤੁਸੀਂ ਸੇਵਾ ਨਾ ਕਰੋ। ਪਰ ਸਾਡੀ ਇੱਕ ਬੇਨਤੀ ਆ ਕਿ ਤੁਸੀਂ ਜ਼ਰੂਰ ਇੱਥੇ ਆਵੋ। ਕਾਰਨ ਜੇ ਅਸੀਂ ਕਹੀਏ ਸਰਕਾਰ ਨੇ ਇੱਥੇ ਹੋਰ ਤਾਂ ਕੋਈ ਹੈਲਪ ਕੀ ਕਰਨੀ, ਉਹ ਇੱਥੇ ਇੱਕ ਇੰਜੀਨੀਅਰ ਤੱਕ ਨਹੀਂ ਦੇ ਸਕੇ ਕਿ ਜਿਹੜਾ ਉਹਨਾਂ ਨੂੰ ਗਾਈਡ ਕਰ ਸਕਦਾ। ਜੇ ਹੁਣ ਤੁਸੀਂ ਇਹ ਪੁੱਛਦੇ ਹੋ ਕੋਈ ਬੰਦਾ ਕਿ ਸਰਕਾਰ ਇੱਥੇ ਕੀ ਕਰ ਲੈਂਦੀ, ਉਹ ਭਾਈ ਸਰਕਾਰ ਇੰਜੀਨੀਅਰ ਤਾਂ ਦੇ ਦਿੰਦੀ ਜਿਹੜਾ ਇਹਨਾਂ ਤੋਂ ਕੰਮ ਕਰਵਾ ਲੈਂਦਾ, ਸਰਕਾਰ ਕੋਈ ਇਹਨਾਂ ਨੂੰ ਆਪਣੇ ਤਰੀਕੇ ਨਾਲ ਕੰਮ ਹੀ ਕਰਾ ਲੈਂਦੀ। ਲੋਕ ਪੈਸਾ ਹੀ ਦੇਣ ਨੂੰ ਤਿਆਰ ਨੇ, ਲੋਕ ਆਹ ਮੈਨੂਅਲ ਕੰਮ ਕਰਨ ਨੂੰ ਤਿਆਰ ਆ, ਲੇਬਰ ਇਹਨਾਂ ਕੋਲ ਆ, ਪਰ ਕੋਈ ਗਾਈਡ ਕਰਨ ਵਾਲਾ ਤਾਂ ਹੋਵੇ। ਸ਼ਾਇਦ ਇਸ ਤੋਂ ਅੱਧੇ ਪੈਸੇ ਨਾਲ ਇਹ ਕੰਮ ਹੋ ਜਾਂਦਾ, ਪਰ ਇਹ ਅਨਸਕਿਲਡ ਲੋਕ ਅੱਜ ਦਿਨ ਰਾਤ ਲੱਗੇ ਨੇ, ਜਾਨ ਮਾਰ ਰਹੇ ਆ। ਆਪਣਾ ਇੰਨਾ ਕੁ ਦਾ ਫਰਜ਼ ਬਣਦਾ ਆ ਮੇਰੇ ਖਿਆਲ ਨਾਲ, ਪੰਜਾਬੀ ਖੂਨ ਜਿਹੜਾ ਉਹਦੇ DNA 'ਚ ਇਹ ਚੀਜ਼ਾਂ ਨੇ। ਬਹੁਤ ਸ਼ੁਕਰੀਆ, ਬਹੁਤ ਧੰਨਵਾਦ। ਵੋਲਵਰਹੈਂਪਟਨ ਗੁਰਦੁਆਰਾ ਸਾਹਿਬ ਤੋਂ ਸਾਰੀ ਸੰਗਤ ਜਿਹੜੀ ਆ ਉਹਨਾਂ ਦਾ ਦੋਏ ਕਰ ਜੋੜ ਕੇ ਫਿਰ ਇੱਕ ਵਾਰੀ ਇਹਨਾਂ ਵੱਲੋਂ ਵੀ ਧੰਨਵਾਦ ਕਰਦੇ, ਚੈਨਲ ਵੱਲੋਂ ਵੀ ਆਪਾਂ ਧੰਨਵਾਦ ਕਰਦੇ। ਬਾਕੀ ਇਹਨਾਂ ਵੱਲੋਂ ਆਪਾਂ ਇੱਕ ਅਪੀਲ ਇੰਨੀ ਕੁ ਕਰਦੇ ਹਾਂ ਕਿ ਬਾਈ ਜਿਹੜੇ ਵੀ ਦੋਸਤ ਸੇਵਾ ਲਈ ਆਉਣਾ ਚਾਹਣ, ਨੰਬਰ ਥੱਲੇ ਡਿਸਪਲੇ ਕਰਦਾ ਸੀ, ਇਹਨਾਂ ਨਾਲ ਰਾਬਤਾ ਕਰਕੇ ਇਹਨਾਂ ਕੋਲ ਤੁਸੀਂ ਜ਼ਰੂਰ ਪਹੁੰਚੋ। sultanpur lodhi ਦਾ ਇਹ ਇਲਾਕਾ ਜਿਹੜਾ ਆ, ਇਹਨੂੰ ਹਜੇ ਬਹੁਤ ਮਦਦ ਦੀ ਲੋੜ ਆ। ਵਾਕਈ ਜਿਹੜਾ ਹੈ ਯਾਰ ਇਹ ਪਹਾੜ ਨਾਲ ਮੱਥਾ ਲੱਗਾ ਹੋਇਆ, ਇਹ ਕੰਮ ਇੰਨੇ ਸੌਖੇ ਨਹੀਂ। ਬਹੁਤ ਸ਼ੁਕਰੀਆ। ਚੈਨਲ ਨੂੰ ਆਪਣਾ ਫਰਜ਼ ਸਮਝ ਕੇ, ਵੀਡੀਓ ਨੂੰ ਆਪਣਾ ਫਰਜ਼ ਸਮਝ ਕੇ ਸ਼ੇਅਰ ਜ਼ਰੂਰ ਕਰ ਦਈਓ ਔਰ ਦੋਸਤ ਜਿਹੜੇ ਨੇ ਉਹ ਕੋਸ਼ਿਸ਼ ਕਰਿਓ ਕਿ ਇੱਥੇ ਪਹੁੰਚਣ ਦੀ ਕੋਸ਼ਿਸ਼ ਕਰਨ। ਬਹੁਤ ਸ਼ੁਕਰੀਆ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।